ਪੰਜਾਬ ਹਰਿਆਣਾ ਦੇ ਬਾਰਡਰ ਤੇ ਬੈਠੇ ਕਿਸਾਨਾਂ ਵੱਲੋਂ ਆਪਣੀ ਅਗਲੀ ਰਣਨੀਤੀ ਦਾ ਐਲਾਨ ਕਰ ਦਿੱਤਾ ਗਿਆ ਹੈ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਪੰਧੇਰ ਨੇ ਕੇਂਦਰ ਸਰਕਾਰ ਨੂੰ ਅਲਟੀਮੇਟਮ ਦਿੰਦਿਆਂ ਕਿਹਾ ਕਿ ਸਰਕਾਰ ਕੋਲ 10 ਦਿਨ ਦਾ ਸਮਾਂ ਹੈ, ਜੇਕਰ ਉਹ ਕਿਸਾਨਾਂ ਨਾਲ ਗੱਲਬਾਤ ਕਰਨਾ ਚਾਹੁੰਦੇ ਹਨ ਤਾਂ ਕਰ ਸਕਦੇ ਹਨ। ਸਰਵਨ ਪੰਧੇਰ ਨੇ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਥਾਂ ਕੋਈ ਇੱਕ ਕਿਸਾਨ ਮਰਨ ਵਰਤ ਤੇ ਬੈਠੇਗਾ। ਪਹਿਲਾਂ ਕਿਸਾਨ ਆਗੂ ਸੁਖਜੀਤ ਸਿੰਘ ਮਰਨ ਵਰਤ ਤੇ ਬੈਠਣਗੇ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨਾਲ ਕਿਸਾਨਾਂ ਦੀ ਲੜਾਈ ਹੈ। ਇਸ ਤੋਂ ਇਲਾਵਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ 26 ਨਵੰਬਰ ਤੋਂ ਭੁੱਖ ਹੜਤਾਲ ਤੇ ਬੈਠਣ ਦਾ ਐਲਾਨ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੇ ਇਸ ਦਿਨ ਦੀ ਚੋਣ ਇਸ ਕਰਕੇ ਕੀਤੀ ਸੀ ਕਿਉਂਕਿ ਕਿਸਾਨ ਅੰਦੋਲਨ ਵੀ ਇਸੇ ਦਿਨ ਦਿੱਲੀ ਵੱਲ ਚੱਲਿਆ ਸੀ। ਐਮਐਸਪੀ ਨੂੰ ਕਾਨੂੰਨੀ ਗਰੰਟੀ ਬਣਾਉਣ ਦੀ ਮੰਗ ਨੂੰ ਲੈ ਕੇ ਡੱਲੇਵਾਲ ਵੱਲੋਂ ਭੁੱਖ ਹੜਤਾਲ ਕੀਤੀ ਜਾਣੀ ਸੀ। ਪੰਜਾਬ ਸਰਕਾਰ ਨੇ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਲਈ ਫਰਮਾਨ ਜਾਰੀ ਕੀਤਾ ਹੈ। ਪੰਜਾਬ ਦੀਆਂ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਦੀ ਪਹਿਲੀ ਮੀਟਿੰਗ 1 ਦਸੰਬਰ ਤੱਕ ਹਰ ਹਾਲ ਵਿੱਚ ਕਰਵਾਉਣੀ ਹੋਵੇਗੀ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਸਖਤ ਐਕਸ਼ਨ ਲਿਆ ਜਾਵੇਗਾ। ਇਸ ਮੀਟਿੰਗ ਦੀ ਬਕਾਇਦਾ ਵੀਡੀਓਗ੍ਰਾਫੀ ਦੀ ਵੀ ਹਦਾਇਤ ਕੀਤੀ ਗਈ ਹੈ। ਦਰਅਸਲ ਇਸ ਸੰਬੰਧੀ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਵਧੀਕ ਸਕੱਤਰ ਪਰਮਜੀਤ ਸਿੰਘ ਨੇ 21 ਨਵੰਬਰ ਨੂੰ ਸੂਬੇ ਦੇ ਸਾਰੇ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰਾਂ ਨੂੰ ਲਿਖਤੀ ਪੱਤਰ ਭੇਜ ਕੇ ਨਿਰਦੇਸ਼ ਦਿੱਤੇ ਹਨ। ਵਿਭਾਗ ਦੇ ਵਧੀਕ ਸਕੱਤਰ ਨੇ ਕਿਹਾ ਕਿ ਅਗਲੇ 10 ਦਿਨਾਂ 'ਚ ਨਵੀਆਂ ਪੰਚਾਇਤਾਂ ਦੀ ਪਹਿਲੀ ਮੀਟਿੰਗ ਹਰ ਹਾਲ ਵਿੱਚ ਯਕੀਨੀ ਬਣਾਈ ਜਾਵੇ। ਉਹਨਾਂ ਕਿਹਾ ਕਿ ਪੰਚਾਇਤ ਦੀ ਪਹਿਲੀ ਮੀਟਿੰਗ ਤੋਂ ਹੀ ਪੰਚਾਇਤਾਂ ਦਾ 5 ਸਾਲ ਦਾ ਕਾਰਜਕਾਲ ਤੈਅ ਹੁੰਦਾ ਹੈ, ਇਸ ਵਿੱਚ ਕੋਈ ਦੇਰੀ ਨਹੀਂ ਕੀਤੀ ਜਾਵੇਗੀ। ਵਧੀਕ ਸਕੱਤਰ ਨੇ ਕਿਹਾ ਕਿ ਨਵੇਂ ਚੁਣੇ ਗਏ ਸਰਪੰਚਾਂ ਨੂੰ ਬਗੈਰ ਕਿਸੇ ਦੇਰੀ ਤੋਂ ਪੰਚਾਇਤ ਦੇ ਰਿਕਾਰਡ ਸੰਪਤੀ ਦਾ ਚਾਰਜ ਵੀ ਦਵਾਇਆ ਜਾਵੇ। ਉਹਨਾਂ ਬੀਡੀਪੀਓ ਨੂੰ ਸਪਸ਼ਟ ਆਖਿਆ ਕਿ ਜੇਕਰ ਕਿਸੇ ਪੰਚਾਇਤ ਨੂੰ ਚਾਰਜ ਨਾ ਮਿਲਣ ਕਾਰਨ ਪੰਚਾਇਤ ਦੀ ਪਹਿਲੀ ਮੀਟਿੰਗ ਵਿੱਚ ਦੇਰੀ ਹੋਈ ਤਾਂ ਇਸ ਲਈ ਡੀਡੀਪੀਓ ਜ਼ਿੰਮੇਵਾਰ ਹੋਣਗੇ ਤੇ ਉਹਨਾਂ ਵਿਰੁੱਧ ਅਨੁਸ਼ਾਸਨੀ ਕਾਰਵਾਈ ਹੋਵੇਗੀ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣੇ 2.5 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ। ਪੰਚਾਇਤੀ ਚੋਣਾਂ ਵਿੱਚ ਦੇਰੀ ਹੋਣ ਕਰਕੇ ਪਿੰਡਾਂ ਵਿੱਚ ਵਿਕਾਸ ਕਾਰਜ ਲੀਹੋਂ ਲਹਿ ਗਏ। ਇਸ ਲਈ ਸਰਕਾਰ ਐਕਸ਼ਨ ਮੋਡ ਵਿੱਚ ਆਈ ਹੈ, ਕਿਉਂਕਿ ਪਿੰਡਾਂ ਦਾ ਵਿਕਾਸ ਕੰਮ ਪੰਚਾਇਤਾਂ ਰਾਹੀਂ ਹੀ ਹੋ ਸਕਦਾ ਹੈ। ਪੰਜਾਬ ਵਿੱਚ ਤਿੰਨ ਵਿਧਾਨ ਸਭਾ ਹਲਕਿਆਂ ਵਿੱਚ ਹੋਈ ਉਪ ਚੋਣ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਦਾ ਜਸ਼ਨ ਮਨਾਉਣ ਲਈ ਸ਼ੁਕਰਾਨਾ ਯਾਤਰਾ ਕੱਢੀ ਜਾ ਰਹੀ ਹੈ। ਸੂਬਾ ਪ੍ਰਧਾਨ ਅਮਨ ਅਰੋੜਾ ਦੀ ਦੇਖਰੇਖ ਤੇ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਤੋਂ ਸ਼ੁਰੂ ਹੋਈ ਯਾਤਰਾ ਲੁਧਿਆਣਾ, ਜੋ ਕੱਲ੍ਹ ਸ਼ਾਮ ਅੰਮ੍ਰਿਤਸਰ ਪਹੁੰਚ ਕੇ ਸਮਾਪਤ ਹੋਈ। ਸਾਫ਼ ਹੈ ਕਿ ਸੀਐਮ ਭਗਵੰਤ ਮਾਨ ਤੋਂ ਬਾਅਦ ਪਾਰਟੀ ਹੁਣ ਦੂਜੀ ਲਾਈਨ ਦੀ ਤਿਆਰੀ ਕਰ ਰਹੀ ਹੈ। ਸੰਬੋਧਨ ਕਰਦਿਆਂ ਅਮਨ ਅਰੋੜਾ ਨੇ ਜਿਮਨੀ ਚੋਣਾਂ ਵਿੱਚ ਮਿਲੀ ਜਿੱਤ ਲਈ ਵਰਕਰਾਂ ਤੇ ਲੋਕਾਂ ਦਾ ਧੰਨਵਾਦ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਪਾਰਟੀ ਵੱਲੋਂ ਕੀਤੇ ਵਾਅਦੇ ਆਉਣ ਵਾਲੇ ਸਮੇਂ ਵਿੱਚ ਪੂਰੇ ਕੀਤੇ ਜਾਣਗੇ। ਹਰ ਕਿਸੇ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਤਾਂ ਜੋ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੂਰ ਕੀਤਾ ਜਾ ਸਕੇ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਮੰਗਲਵਾਰ ਨੂੰ ਪੰਜਾਬ ਯੂਨੀਵਰਸਿਟੀ ਪਹੁੰਚੇ, ਜਿੱਥੇ ਇਸ ਦੌਰਾਨ ਉਹਨਾਂ ਨੇ ਸੈਨੇਟ ਦੀਆਂ ਚੋਣਾਂ ਕਰਵਾਉਣ ਲਈ ਮਹੀਨਾ ਭਰ ਚੱਲ ਰਹੇ ਸੰਘਰਸ਼ ਵਿੱਚ ਹਿੱਸਾ ਲਿਆ, ਜਿੱਥੇ ਉਹਨਾਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਸਮੇਤ ਭਾਜਪਾ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਪੰਜਾਬ ਯੂਨੀਵਰਸਿਟੀ ਸੈਨੇਟ ਚੋਣਾਂ ਅਤੇ ਹਰਿਆਣਾ ਵਿਧਾਨ ਸਭਾ ਚੋਣਾਂ ਲਈ ਚੰਡੀਗੜ੍ਹ ਵਿੱਚ ਥਾਂ ਦੇਣ ਦੇ ਮਾਮਲੇ ਵਿੱਚ ਪੰਜਾਬ ਸਰਕਾਰ ਨੂੰ ਤੁਰੰਤ ਵਿਧਾਨ ਸਭਾ ਦਾ ਸੈਸ਼ਨ ਸੱਦਣਾ ਚਾਹੀਦਾ ਹੈ। ਜੇਕਰ ਸਰਕਾਰ ਅਜਿਹਾ ਨਹੀਂ ਕਰਦੀ ਤਾਂ ਸਮਝਿਆ ਜਾਵੇ ਕਿ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਨਾਲ ਸਹਿਮਤੀ ਜਤਾਈ ਹੈ।
ਸਭ ਨੂੰ ਪਤਾ ਭਗਵੰਤ ਮਾਨ ਇੱਕ ਰਿਮੋਟ ਕੰਟਰੋਲ ਨਾਲ ਚੱਲਣ ਵਾਲਾ ਮੁੱਖ ਮੰਤਰੀ ਹੈ ਔਰ ਜਿੰਨੀ ਵੀ ਨੈਸ਼ਨਲ ਪਾਰਟੀਆਂ ਹੈ, ਉਹਨਾਂ ਦਾ ਰਵੱਈਆ ਪੰਜਾਬ ਪ੍ਰਤੀ, ਪੰਜਾਬ ਦੇ ਪਾਣੀਆਂ ਪ੍ਰਤੀ, ਪੰਜਾਬ ਦੇ ਇਹ ਰਾਜਧਾਨੀ ਪ੍ਰਤੀ, ਪੰਜਾਬ ਦੇ BBMB ਪ੍ਰਤੀ ਜੋ ਸਾਡੇ ਰਾਈਟਸ ਨੇ, ਜਾਂ ਪੰਜਾਬ ਦੀ ਵਿਧਾਨ ਸਭਾ ਇੱਥੇ ਵੱਖਰੀ ਵਿਧਾਨ ਸਭਾ ਬਣਾਉਣ ਦੇ ਮੁੱਦੇ ਤੇ, ਇਹ ਸਾਰੇ ਮੁੱਦਿਆਂ ਤੇ ਭਾਜਪਾ ਦੀ ਜਾਂ ਆਮ ਆਦਮੀ ਪਾਰਟੀ ਦੀ ਕੀ ਪਾਲਿਸੀ ਹੈ, ਸਪਸ਼ਟ ਹੈ। ਤੁਸੀਂ ਇਸ ਤੋਂ ਹੀ ਲਾ ਲਓ ਹਿਸਾਬ ਕਿ ਜਦੇ ਮੀਟਿੰਗ ਹੋਈ ਸੀ, ਸਾਡਾ ਮੁੱਖ ਮੰਤਰੀ ਇਹ ਕਹਿ ਰਿਹਾ ਕਿ ਸਾਨੂੰ ਵੀ ਜ਼ਮੀਨ ਦੇ ਦਿਓ ਇੱਕ ਵੱਖਰੀ ਵਿਧਾਨ ਸਭਾ ਬਣਾਉਣ ਲਈ। ਮਤਲਬ ਕਿ ਤੁਸੀਂ ਜਿਹੜੀ ਵਿਧਾਨ ਸਭਾ ਤੁਹਾਡੇ ਕੋਲ ਉਹਦੇ ਘਰ ਤੁਸੀਂ ਵਿਧਾਨ ਸਭਾ ਛੱਡੀ। ਸੋ ਜੇ Chief Minister's lack of knowledge and lack of understanding ਇਹ ਸਾਹਮਣੇ ਵੇਖਣ ਨੂੰ ਮਿਲਦੀ ਹੈ। BBMB 'ਚ ਉਹਨਾਂ ਨੇ ਕੀ ਮਸਲਾ ਹੱਲ ਕਰਾਇਆ, ਜਾਂ ਹਰਿਆਣੇ 'ਚ ਜਾ ਕੇ ਉਹਨੂੰ ਵੋਟਾਂ ਮੰਗ ਕੇ ਆਏ ਆ ਤੇ ਪਾਣੀਆਂ ਦੇ ਮੁੱਦੇ ਤੇ ਕੀ ਉਹਨਾਂ ਦਾ ਸਟੈਂਡ ਰਿਹਾ ਉੱਥੇ? ਸੋ ਚੀਫ ਮਿਨਿਸਟਰ ਕੰਪਰੋਮਾਈਜ਼ਡ ਹੈ ਔਰ BJP ਦਾ ਇਹ ਬੀ ਟੀਮ ਦਾ ਖਿਲਾੜੀ ਹੈ, BJP ਦਾ ਸਟੂਜ ਹੈ, BJP ਦਾ ਟਾਊਟ ਹੈ। ਇਹ ਮੈਂ ਸ਼ੁਰੂ ਤੋਂ ਕਹਿੰਦਾ ਆਇਆ ਔਰ ਇਹ ਗੱਲ ਬੜੀ ਛੇਤੀ ਸਾਬਤ ਹੋ ਜਾਣੀ, ਕਿਉਂਕਿ ਜਿਹੜੀ ਸ਼ਰਾਬ ਦੀ ਪਾਲਿਸੀ ਜੇ ਅਰਵਿੰਦ ਕੇਜਰੀਵਾਲ ਨੇ, ਮਨੀਸ਼ ਸਿਸੋਦੀਆ ਨੇ ਦਿੱਲੀ 'ਚ ਘੁਟਾਲਾ ਕੀਤਾ ਤੇ ਉਹਨਾਂ ਨੇ ਤਾਂ ਪੰਜਾਬ ਦੀ ਪਾਲਿਸੀ ਬਣਾਈ ਸੀ ਤੇ ਉੱਥੇ ਘੁਟਾਲਾ ਕਿਉਂ ਨਹੀਂ? ਕਿਉਂਕਿ BJP ਨਾਲ ਰਲ ਕੇ ਖੇਡਦਾ, ਇੱਥੇ ਘੁਟਾਲਾ ਨਹੀਂ, ਉੱਥੇ ਘੁਟਾਲਾ।
ਕਿਸਾਨਾਂ ਤੇ ਵੀ ਲਗਾਤਾਰ ਕਾਰਵਾਈ ਹੋ ਰਹੀ ਹੈ। ਅੱਜ ਡੱਲੇਵਾਲ ਦੀ ਸਿੰਘ ਸਾਹਿਬ।
ਆਈ ਕੰਡੈਮ ਜਿਹੜਾ ਡੱਲੇਵਾਲ ਸਾਹਿਬ ਨੂੰ ਅਰੈਸਟ ਕੀਤਾ ਜੀ, ਉਸ ਨੂੰ ਮੈਂ ਕੰਡੈਮ ਕਰਦਾ ਔਰ ਸ਼ਾਂਤਮਈ ਢੰਗ ਨਾਲ ਬੜੇ ਲੰਮੇ ਸਮੇਂ ਤੋਂ ਬੈਠੇ ਆਪ ਦੀ ਹੱਕੀ ਮੰਗਾਂ ਲੈ ਕੇ, ਔਰ ਅੱਜ ਉਹਨਾਂ ਨੇ ਕੋਈ ਗੈਰ ਕਾਨੂੰਨੀ ਕੰਮ ਨਹੀਂ, ਸ਼ਾਂਤਮਈ ਢੰਗ ਨਾਲ ਆਪ ਦੀ ਸ਼ਾਂਤਮਈ ਧਰਨੇ ਤੇ ਬਹਿਣਾ ਸੀ ਔਰ ਭੁੱਖ ਹੜਤਾਲ ਤੇ ਬਹਿਣਾ ਸੀ। ਜੇ ਸਾਡੇ ਕੋਲ ਉਹ ਅਧਿਕਾਰ ਵੀ ਨਹੀਂ ਰਹਿ ਗਿਆ ਤੇ ਫਿਰ ਇਹਨਾਂ ਨੂੰ ਇਹ ਗੱਲ ਨੂੰ ਵਿਚਾਰਨਾ ਚਾਹੀਦਾ ਕਿ ਇਹ ਸੰਵਿਧਾਨ ਦੇ ਉਲਟ ਨਹੀਂ, ਕੀ ਇਹ ਮਹਾਤਮਾ ਗਾਂਧੀ ਜੀ ਨੂੰ ਉਹਨਾਂ ਦੀ ਸੋਚ ਦੇ ਉਲਟ ਨਹੀਂ? ਸੋ ਬੜੀਆਂ ਗੱਲਾਂ ਨੇ ਅੱਜ। ਔਰ BJP ਦਾ ਬਿੱਟੂ ਸਾਹਿਬ ਦਾ ਇੱਕ ਵਾਰੀ ਕਹਿਣਾ ਕਿ ਬੜੀ ਛੇਤੀ ਇਹ ਸਾਰੇ ਕਿਸਾਨ ਲੀਡਰਾਂ ਦੇ ਖਿਲਾਫ ਕਾਰਵਾਈ ਹੋਊਗੀ, ਉਹ ਗੱਲ ਅੱਜ ਸੱਚੀ ਹੋਊਗੀ ਜੀ। ਕਾਰਵਾਈ ਸ਼ੁਰੂ ਹੈ ਔਰ ਕਿਸਾਨ ਲੀਡਰਾਂ ਨੂੰ ਡਰਾਉਣ ਧਮਕਾਉਣ ਦੀ, ਉਹਨਾਂ ਦੇ ਝੂਠੇ ਪਰਚੇ ਦਰਜ ਕਰਨ ਦੀ ਸਾਜ਼ਿਸ਼ਾਂ ਸ਼ੁਰੂ ਨੇ ਔਰ ਸਰਕਾਰ ਇਹਦੇ 'ਚ ਕੀ ਮਨਸ਼ਾ ਰੱਖਦੀ ਹੈ ਤਾਂ ਉਹਨਾਂ ਦੇ ਮਿਨਿਸਟਰ ਨੇ, ਬਿੱਟੂ ਸਾਹਿਬ ਨੇ ਕਲੀਅਰ ਕਰਤੀ।
ਲਗਾਤਾਰ ਕਿਸਾਨਾਂ ਨੂੰ ਸੰਘਰਸ਼ ਕੀਤਾ ਜਾ ਰਿਹਾ। ਬਠਿੰਡੇ 'ਚ ਵੀ ਤੁਸੀਂ ਦੇਖਿਆ, ਇੰਨਾ ਹਰਿਆਣਾ ਬਾਰਡਰ ਦੇ ਉੱਤੇ ਕੁੱਟਮਾਰ ਨਹੀਂ ਹੋਈ ਜਿੰਨਾ ਬਠਿੰਡੇ ਦੇ ਵਿੱਚ।
ਲਗਾਤਾਰ ਕਿਸਾਨ ਹੀ ਸ਼ਹਾਦਤ ਹੋ ਰਹੀ ਹੈ ਪੰਜਾਬ ਦੇ ਵਿੱਚ।
ਦੇਖੋ, ਅਫਸੋਸ ਦੀ ਗੱਲ ਇਹ ਹੈ, ਹਰਿਆਣਾ ਪੰਜਾਬ ਬਾਰਡਰ ਤੇ ਕਿਸਾਨਾਂ ਦੀ ਡੈਥ ਹੋਈ ਆ। ਤੁਹਾਨੂੰ ਯਾਦ ਹੋਊਗਾ, ਇੱਕ ਨੂੰ ਮੱਥੇ ਪਿੱਛੇ ਸਿਰ 'ਚ ਗੋਲੀ ਮਾਰ ਕੇ ਉਹਦੀ ਡੈਥ ਹੋਈ ਸ਼ੁਭਕਰਨ ਦੀ। ਅੱਜ ਤੱਕ ਇਹ ਨਹੀਂ ਹਿਸਾਬ ਲਾਇਆ ਗਿਆ ਕਿ ਉਹ ਗੋਲੀ ਆਈ ਕਿੱਥੋਂ। ਉਹਦੇ ਵਾਸਤੇ ਆਨਰੇਬਲ ਹਾਈ ਕੋਰਟ ਨੂੰ ਇੱਕ ਕਮੇਟੀ ਬਣਾਉਣੀ ਪਈ। ਜਦੋਂ ਲਾਅ ਐਂਡ ਆਰਡਰ ਦੇ ਇਹੋ ਜਿਹੇ ਹਾਲਾਤ ਹੋ ਜਾਣ ਕਿ ਐਡੀ ਆਲਾ ਪੁਲਿਸ ਹੋਵੇ ਤੇ ਉਹ ਇਹੀ ਨਹੀਂ ਡਿਟਰਮਿਨ ਕਰ ਸਕਣ ਕਿ ਗੋਲੀ ਕਿਹੜੀ ਹੋਈ, ਵੈਪਨ ਕਿਹੜਾ ਵਰਤਿਆ ਗਿਆ, ਚਲਾਈ ਕੀਨੇ। ਮਤਲਬ ਇਹ ਸਾਰੇ ਇਨਸੀਡੈਂਟ ਨੂੰ ਠੰਡੇ ਬਸਤੇ 'ਚ ਪਾਇਆ ਜਾ ਰਿਹਾ ਔਰ ਠੰਡੇ ਬਸਤੇ 'ਚ ਪਾਉਣ 'ਚ ਹਰਿਆਣਾ ਬੀਜੇਪੀ ਦੀ ਮਦਦ ਕੌਣ ਕਰ ਰਿਹਾ? ਭਗਵੰਤ ਮਾਨ। ਇਹ ਗੱਲ ਤਾਂ ਬੜੀ ਸਪਸ਼ਟ ਹੈ। ਜੇ ਡੱਲੇਵਾਲ ਸਾਹਿਬ ਨੂੰ ਪੰਜਾਬ ਦੀ ਧਰਤੀ ਤੋਂ ਅਰੈਸਟ ਹੋਏ ਆ ਤੇ ਕੀ ਤੁਸੀਂ ਸਮਝਦੇ ਹੋ ਭਗਵੰਤ ਮਾਨ ਦੀ ਨੌਲੇਜ ਤੋਂ ਬਗੈਰ ਹੋ ਗਏ? ਔਰ ਬਿੱਟੂ ਔਰ ਭਗਵੰਤ ਮਾਨ ਦਾ ਪਿਆਰ ਔਰ ਭਾਜਪਾ ਤੇ ਭਗਵੰਤ ਮਾਨ ਦਾ ਪਿਆਰ, ਇਹ ਜੱਗ ਜ਼ਾਹਿਰ ਹੈ। This love affair needs no introduction. ਇਹ ਲਵ ਅਫੇਅਰ ਬਾਰੇ ਸਾਰੇ ਜਾਣਦੇ ਨੇ।
ਸਰ, ਅੱਜ ਪੰਜਾਬ ਦਾ ਸ਼ੁਕਰਾਨਾ ਵੀ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਸ਼ੁਕਰਾਨਾ ਯਾਤਰਾ ਕੀਤੀ ਜਾ ਰਹੀ ਪਟਿਆਲਾ ਤੋਂ ਅੰਮ੍ਰਿਤਸਰ ਤੱਕ।
ਇਹ ਬੇਸ਼ਰਮ ਲੋਕ ਨੇ ਜੀ, ਮੈਂ ਕੀ ਕਹਿ ਸਕਦਾ ਇਹਨਾਂ ਬਾਰੇ। ਇਸ ਲਈ ਹਾਂ, ਇੱਕ ਗੱਲ ਜ਼ਰੂਰ ਮੈਂ ਕਹੂੰਗਾ, ਮੈਂ ਇਹ ਗੱਲ ਰਾਜੋਆਣਾ ਸਾਹਿਬ ਜਿਸ ਦਿਨ ਆਪਦੇ ਭਾਈ ਸਾਹਿਬ ਦੇ ਭੋਗ ਤੇ ਵੀ ਆਏ ਸੀ, ਮੈਂ ਫਿਰ ਮਨੁੱਖੀ ਅਧਿਕਾਰਾਂ ਦਾ ਜੋ ਘਾਣ ਹੋ ਰਿਹਾ ਨਾ ਜੀ ਸਾਡੇ ਦੇਸ਼ 'ਚ, ਦੋ ਕਾਨੂੰਨ, ਯੂਨੀਵਰਸਿਟੀ ਦੇ ਮਸਲਿਆਂ 'ਚ ਦੋ ਕਾਨੂੰਨ, ਡਿਫਾਲਟਰ ਬਾਬੇ ਵਾਸਤੇ, ਝੂਠੇ ਸਾਧ ਵਾਸਤੇ ਵੱਖਰਾ ਕਾਨੂੰਨ, ਬਿਲਕਿਸ ਬਾਨੂ ਤੇ ਰੇਪਿਸਟ ਕਿਲਰਸ ਵਾਸਤੇ ਵੱਖਰਾ ਕਾਨੂੰਨ, ਔਰ ਰਾਜੋਆਣਾ ਸਾਹਿਬ ਜਿਹੜੇ ਕੌਮ ਖਾਤਰ ਜੇ ਉਹਨਾਂ ਨੇ ਕੋਈ ਕਦਮ ਚੁੱਕੇ, 30 ਸਾਲ ਸਜ਼ਾ ਦੇ ਹੋ ਗਏ ਪੂਰੇ, ਫਾਂਸੀ ਦੀ ਤਖਤੀ ਤੇ ਤੁਸੀਂ ਉਹਨਾਂ ਦਾ ਫੈਸਲਾ ਨਾ ਕਰੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 550 ਸਾਲਾਂ 'ਚ 9ਵੇਂ ਨੰਬਰ ਤੇ ਉਹਨਾਂ ਦਾ ਨਾਮ ਲਿਖ ਕੇ ਐਲਾਨਿਆ ਗਿਆ ਹੋਵੇ, ਗੁਰੂ ਸਾਹਿਬ ਦੀ ਹਾਜ਼ਰੀ 'ਚ ਫੈਸਲਾ ਕਰਕੇ ਤੁਸੀਂ ਪਿੱਛੇ ਹਟੋ। ਸੋ ਮੇਰੀ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਭਾਈ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਜ਼ਰੂਰ ਕਰੋ ਕਿ ਸਾਰੇ ਬੰਦੀ ਸਿੱਖ ਰਿਹਾ ਹੋਣ। ਕਿਉਂ? ਕਿਉਂਕਿ ਹਿਊਮਨ ਰਾਈਟਸ ਦੀ ਵੱਡੀ ਵਾਇਲੇਸ਼ਨ ਹੈ। There is ਨੋ ਕਾਨੂੰਨ ਹੀ ਕੋਈ ਨਹੀਂ ਕਿ ਤੁਸੀਂ 15 ਸਾਲ ਤੋਂ ਵੱਧ ਕਿਸੇ ਨੂੰ ਜੇਲ੍ਹ 'ਚ ਰੱਖ ਸਕਦੇ ਹੋ, ਔਰ ਜਿਹਨੇ 30-30 ਸਾਲ ਕੱਟ ਲਈ ਹੈ। ਤੇ ਜੇ ਬਾਬਾ ਆ ਝੂਠਾ ਸਾਧ ਹਰ ਦੂਜੇ ਦਿਨ ਭਾਜਪਾ ਦੇ ਪ੍ਰਚਾਰ ਲਈ ਬਾਹਰ ਆ ਸਕਦਾ ਹੈ, ਤੇ ਕਿਸੇ ਬੰਦੇ ਨੂੰ ਜਿਹਨੂੰ ਜ਼ਿੰਦਗੀ 'ਚ ਦੋ ਪਰੋਲਾਂ ਮਿਲੀਆਂ, ਇੱਕ 1 ਘੰਟੇ ਦੀ, ਇੱਕ 3 ਘੰਟੇ ਦੀ, ਕੀ ਉਹਦੇ ਕੋਲ ਕੋਈ ਅਧਿਕਾਰ ਨਹੀਂ? So there is a different rule ਜਿਹੜਾ ਬੀਜੇਪੀ ਦੇ ਨੇੜੇ ਹੋਵੇ, ਬਿਲਕਿਸ ਬਾਨੂ ਦੇ ਮਰਡਰਰਸ ਉਹਨਾਂ ਦਾ ਸਨਮਾਨ ਹੁੰਦਾ ਹੈ ਤੇ ਇੱਧਰ ਸੁਣਵਾਈ ਕੋਈ ਨਹੀਂ ਹੁੰਦੀ। ਇਸ ਲਈ ਇਹ ਲੜਾਈ ਬੜੀ ਵੱਡੀ ਹੈ, ਪੰਜਾਬ ਦੇ ਅਧਿਕਾਰਾਂ ਦੀ ਹੈ।
ਔਰ ਪੰਜਾਬੀ ਜਿਹਦੇ ਸਰ ਤੇ ਦਸਤਾਰ ਹੈ, ਜਿਸ ਦਸਤਾਰ ਨੇ ਦੇਸ਼ ਦੀ ਸ਼ਾਨ ਬਣੀ ਹੈ, ਅੱਜ ਉਸ ਦਸਤਾਰ ਨੂੰ ਰੋਲਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀ ਜਾ ਰਹੀਆਂ, ਉਹਦੇ ਖਿਲਾਫ ਆਵਾਜ਼ ਬੁਲੰਦ ਕਰਨੀ ਬੜੀ ਜ਼ਰੂਰੀ।
ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਕਿ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਕਿ ਅੱਜ ਮਰਨ ਵਰਤ ਤੇ ਬੈਠਣਾ ਸੀਗਾ ਕਿਸਾਨੀ ਮੰਗਾਂ ਨੂੰ ਲੈ ਕੇ, ਜੋ ਕਿ ਐਮਐਸਪੀ ਦੇ ਉੱਤੇ ਜਿਹੜਾ ਗਰੰਟੀ ਵਾਲਾ ਕਾਨੂੰਨ, ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ ਤੇ ਹੋਰ ਵੀ ਜਿਹੜੀਆਂ ਵੱਖ-ਵੱਖ 13-14 ਮੰਗਾਂ ਸੀਗੀਆਂ, ਉਹਨਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਸਾਡੇ ਕਿਸਾਨ ਸ਼ੰਭੂ ਖਨੌਰੀ ਦੇ ਉੱਤੇ ਮੋਰਚਾ ਲਾਈ ਬੈਠੇ ਆ। ਸਰਕਾਰ ਨੇ ਹਾਲ ਤੱਕ ਕੋਈ ਗੱਲ ਨਹੀਂ ਸੁਣੀ। ਪਿੱਛੇ ਝੜਪਾਂ ਹੋਈਆਂ, ਕਿਸਾਨਾਂ ਦੇ ਡਾਂਗਾਂ ਮਾਰੀਆਂ ਗਈਆਂ, ਅੱਥਰੂ ਗੈਸ ਦੇ ਗੋਲੇ ਮਾਰੇ ਗਏ, ਗੋਲੀਆਂ ਮਾਰੀਆਂ ਗਈਆਂ, ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਬੱਲੋ ਪਿੰਡ ਤੋਂ ਸ਼ਹੀਦ ਵੀ ਹੋਇਆ ਸੀ ਤੇ ਬਹੁਤ ਜਾਣੇ ਸਾਡੇ ਜ਼ਖਮੀ ਵੀ ਹੋਏ ਸੀ। ਸੋ ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ, ਪਰ ਕੋਈ ਸੁਣਵਾਈ ਦੀ ਬਜਾਏ ਸਰਕਾਰ ਕੱਲ ਜਦੋਂ ਐਲਾਨ ਕੀਤਾ ਕਿ ਕੱਲ ਨੂੰ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੇ ਬੈਠਣਾ, ਤੇ ਰਾਤ ਜਬਰੀ ਉਹਨੂੰ 2:30-3 ਵਜੇ ਪੁਲਿਸ ਦੁਆਰਾ ਚੱਕਿਆ ਗਿਆ। ਤੇ ਪੁਲਿਸ ਕਹਿ ਰਹੀ ਆ, ਮੈਂ ਹੁਣੀ ਇੱਕ ਪੁਲਿਸ ਅਫਸਰ ਦਾ ਬਿਆਨ ਸੁਣ ਰਿਹਾ ਸੀਗਾ, ਕਹਿੰਦੇ ਜੀ ਅਸੀਂ ਤਾਂ ਉਹਦੀ ਮੈਡੀਕਲ ਜਾਂਚ ਕਰਾਉਣੀ ਆ, ਉਹਦਾ ਚੈੱਕਅਪ ਕਰਾਉਣਾ ਜੀ, ਵੀ ਉਹ ਬਜ਼ੁਰਗ ਬੰਦਾ, ਕਦੇ ਉਹਦਾ ਨੁਕਸਾਨ ਨਾ ਹੋ ਜੇ। ਮੈਂ ਪੁੱਛਣਾ ਚਾਹੁੰਦਾ ਪੰਜਾਬ ਪੁਲਿਸ ਨੂੰ, ਪੰਜਾਬ ਪੁਲਿਸ ਦੇ ਅਫਸਰਾਂ ਨੂੰ ਜਾਂ ਸਰਕਾਰ ਨੂੰ ਵੀ ਅੱਜ ਤੋਂ 5 ਦਿਨ ਪਹਿਲਾਂ ਸ਼ੇਰਗੜ੍ਹ ਪਿੰਡ ਜ਼ਿਲ੍ਹੇ ਬਠਿੰਡੇ ਦੇ ਵਿੱਚ ਜਦੋਂ ਕਿਸਾਨ ਕੁੱਟੇ ਗਏ, ਬਾਪੂ ਕੁੱਟੇ ਗਏ ਸਾਡੇ ਉੱਥੇ 80-80 ਸਾਲ ਦੇ, 70-70 ਸਾਲ ਦੇ ਬਾਪੂਆਂ ਦੇ ਡਾਂਗਾਂ ਮਾਰੀਆਂ ਗਈਆਂ, ਅੱਥਰੂ ਗੈਸ ਦੇ ਗੋਲੇ ਮਾਰੇ ਗਏ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਉਦੋਂ ਭਾਈ ਸਾਹਿਬ ਤੁਹਾਨੂੰ ਖਿਆਲ ਨਹੀਂ ਆਇਆ ਵੀ ਇਹ ਬਜ਼ੁਰਗ ਨੇ? ਹੁਣ ਤੁਸੀਂ ਬਹਾਨਾ ਕੀ ਬਣਾ ਰਹੇ ਹੋ, ਡਰਾਮਾ ਕੀ ਖੇਡ ਰਹੇ ਹੋ ਕਿ ਜੀ ਅਸੀਂ ਤਾਂ ਤਾਂ ਚੱਕ ਕੇ ਲਿਆਂਦਾ, ਬਜ਼ੁਰਗ ਬੰਦਾ ਚੈੱਕ ਕਰਾਉਣਾ ਸੀ। ਗੱਲ ਦੇ ਕਿੱਧਰ ਨੂੰ ਘੁਮਾ ਰਹੇ ਨੇ? ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ ਬਾਈ ਵੀ ਇਹ ਤੁਹਾਡੇ ਆਗੂਆਂ ਨੂੰ, ਤੁਹਾਡੇ ਲੜਨ ਵਾਲੀਆਂ ਧਿਰਾਂ ਨੂੰ, ਇਹਨਾਂ ਨੇ ਤੁਹਾਡੇ ਆਗੂਆਂ ਨੂੰ ਫੜ ਕੇ ਕਿਸੇ ਨਾ ਕਿਸੇ ਮੁਕੱਦਮਿਆਂ 'ਚ ਜਾਂ ਤਾਂ ਇਹ ਜੇਲ੍ਹਾਂ 'ਚ ਬੰਦ ਕਰ ਦੇਣਗੇ ਜਾਂ ਡਿਟੇਨ ਕਰ ਲੈਣਗੇ, ਚੱਕ ਕੇ ਹਸਪਤਾਲਾਂ 'ਚ ਜਾ ਕੇ ਭਰਤੀ ਕਰਾ ਦੇਣਗੇ ਤੇ ਹੌਲੀ ਹੌਲੀ ਜਿਹੜੇ ਤੁਹਾਡੇ ਸੰਘਰਸ਼ ਨੇ, ਤੁਹਾਡੇ ਅੰਦੋਲਨ ਨੇ, ਉਹ ਖਦੇੜ ਦੇਣਗੇ ਤੇ ਲੋਕਾਂ ਨੂੰ ਘਰਾਂ 'ਚ ਹੀ ਦੱਬ ਦੇਣਗੇ। ਕਿਉਂਕਿ ਜਿਹੜੇ ਨਵੇਂ ਤੋਂ ਨਵੇਂ ਕਾਲੇ ਕਾਨੂੰਨ, ਬਿਜਲੀ ਵਾਲਾ ਕਾਨੂੰਨ ਹਲੇ ਸਿਰ ਤੇ ਖੜਾ ਤੁਹਾਡੇ, ਤਿੰਨ ਕਾਲੇ ਕਾਨੂੰਨ ਤੁਸੀਂ ਰੱਦ ਕਰਾ ਕੇ ਆਏ ਹੋ। ਝੋਨਾ ਤੁਹਾਡਾ ਐਤਕੀ ਰੁਲਿਆ, 2 ਮਹੀਨੇ ਹੋ ਗਏ ਝੋਨੇ ਨੂੰ, ਹਾਲੇ ਵੀ ਮੰਡੀਆਂ 'ਚ ਪਿਆ। ਡੀਏਪੀ ਸੋਨੂੰ ਨਹੀਂ ਮਿਲਿਆ। ਝੋਨਾ ਦਾ ਗਾਂਹ ਵਾਲਾ ਛੱਡੋ ਵੀ ਉਹਦਾ ਕੀ ਬਣਨਾ, ਹਾਲੇ ਸਾਲ ਦੀ ਖੇਤੀ ਹੈ। ਜਿਹੜੀ ਕਣਕ ਤੁਸੀਂ ਬੀਜੀ ਬੈਠੇ ਆ, ਇਹਦੀ ਵੀ ਕੋਈ ਗਰੰਟੀ ਨਹੀਂ ਵੀ ਇਹ ਖਰੀਦਣਗੇ।
ਸੋ ਇਹ ਦਿਨੋਂ ਦਿਨ ਤੁਹਾਨੂੰ ਘੇਰੇ ਪੈ ਰਹੇ ਨੇ, ਤੁਸੀਂ ਹਾਲੇ ਵੀ ਘਰਾਂ 'ਚ ਬੈਠੇ ਹੋ। ਹੁਣ ਤਾਂ ਯਾਰ ਜਮਾ ਤੁਹਾਡਾ ਪਾਣੀ ਤੁਹਾਡੇ ਜਮਾ ਗਲ ਤੱਕ ਆ ਗਿਆ, ਸਾਹ ਤੁਹਾਡੇ ਨੱਕ 'ਚ ਆ ਗਿਆ। ਹੁਣ ਤਾਂ ਚੂਹੇ ਨੂੰ ਜਮਾ ਡਬੋ ਤੇ ਅਗਲਿਆਂ ਨੇ, ਜਿਵੇਂ ਪਿੰਜਰੇ 'ਚ ਚੂਹਾ ਡਬੋਨੇ ਆ ਫੜ ਕੇ ਬਾਲਟੀ 'ਚ, ਬੱਠਲ 'ਚ, ਹੁਣ ਤਾਂ ਐਂ ਡਬੋਤਾ ਸਾਨੂੰ। ਆਹ 3 ਤਰੀਕ ਨੂੰ ਬੁੱਢੇ ਦਰਿਆ ਦੀਆਂ ਜ਼ਹਿਰਾਂ ਜਿਹੜੀਆਂ 9 ਕਰੋੜ ਲੀਟਰ ਤੁਹਾਨੂੰ ਜ਼ਹਿਰ ਪਾ ਕੇ ਮਾਰਿਆ ਜਾ ਰਿਹਾ, ਉਹ ਜ਼ਹਿਰਾਂ ਬੰਦ ਕਰਨੀਆਂ ਨੇ ਤਾਜਪੁਰ ਰੋਡ ਦੇ ਉੱਤੋਂ। ਲੁਧਿਆਣੇ ਜੇਲ੍ਹ ਦੇ ਕੋਲੇ ਜਿਹੜਾ ਤਾਜਪੁਰ ਰੋਡ ਆ ਤੇ ਫੋਕਲ ਪੁਆਇੰਟ ਵਾਲੇ ਦੋ ਅਹਿਮ ਜਿਹੜੇ ਵੱਡੇ ਪਲਾਂਟ ਆ, ਜਿੱਥੋਂ 9 ਕਰੋੜ ਲੀਟਰ ਜ਼ਹਿਰ ਬੁੱਢੇ ਦਰਿਆ ਰਾਹੀਂ ਸਤਲੁਜ ਪਾ ਕੇ ਤੇ ਸਾਰਾ ਦੱਖਣੀ ਮਾਲਵਾ, ਰਾਜਸਥਾਨ ਤੱਕ, ਬੀਕਾਨੇਰ, ਗੰਗਾਨਗਰ ਤੱਕ ਦੇ ਲੋਕ ਮਾਰਤੇ ਕੈਂਸਰ ਨਾਲ, ਪੀਲੀਏ ਦੇ ਨਾਲ ਤੇ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ। ਤੁਸੀਂ ਦੱਸੋ ਪੰਜਾਬ ਦੇ ਲੋਕੋ ਵੀ ਸਾਡੇ ਕੋਲੇ ਕੋਈ ਰਾਹ ਹੈ ਲੜੇ ਤੋਂ ਬਿਨਾਂ, ਸੰਘਰਸ਼ ਕਰੇ ਤੋਂ ਬਿਨਾਂ, ਘਰਾਂ ਤੋਂ ਨਿਕਲੇ ਤੋਂ ਬਿਨਾਂ? ਸੋ ਮੇਰਾ ਵੀਰ, ਇੱਕ ਤਾਂ ਤੁਹਾਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਖਨੌਰੀ ਦੇ ਉੱਤੇ ਆਪਣੇ ਸਾਧਨ ਲੈ ਕੇ, ਟਰਾਲੀਆਂ ਲੈ ਕੇ, ਗੱਡੀਆਂ ਲੈ ਕੇ, ਨੌਜਵਾਨੋ ਤੁਹਾਨੂੰ ਖਾਸ ਅਪੀਲ ਆ ਵੀ ਸਾਡੇ ਬਾਪੂ ਸਾਡੀ ਖਾਤਰ ਲੜ ਰਹੇ ਆ, ਸਾਡੀਆਂ ਆਉਣ ਵਾਲੀਆਂ ਨਸਲਾਂ ਫਸਲਾਂ ਖਾਤਰ ਲੜ ਰਹੇ ਆ, ਸਾਡੀ ਧਰਤੀ ਖਾਤਰ, ਸਾਡੇ ਪਾਣੀਆਂ ਖਾਤਰ ਲੜ ਰਹੇ ਨੇ। ਸੋ ਮੇਰਾ ਵੀਰ ਬੇਨਤੀ ਆ, ਵੱਡੀ ਗਿਣਤੀ ਦੇ ਵਿੱਚ ਤੁਸੀਂ ਖਨੌਰੀ ਤੇ ਪਹੁੰਚੋ, ਕਿਉਂਕਿ ਹੁਣੇ ਹੁਣੇ ਮੈਨੂੰ ਪਤਾ ਲੱਗਿਆ ਵੀ ਇੱਥੇ ਹੋਰ ਇੱਕ ਕਿਸਾਨ ਆਗੂ ਜਿਹੜਾ ਸਾਡਾ, ਉਹ ਅੱਜ ਮਰਨ ਵਰਤ ਦੇ ਉੱਤੇ ਡੱਲੇਵਾਲ ਸਾਹਿਬ ਤੋਂ ਬਾਅਦ ਬੈਠ ਰਿਹਾ। ਸੋ ਕਿੰਨਿਆਂ ਕੁ ਨੂੰ ਇਹ ਚੱਕਣਗੇ? ਜੇ ਸਾਡੀ ਗਿਣਤੀ ਘਟੂਗੀ, ਅਸੀਂ ਘਰਾਂ 'ਚ ਬੈਠਾਂਗੇ, ਫਿਰ ਇਹ ਚੱਕਣਗੇ ਵੀ, ਫਿਰ ਆਪਣੇ ਬਲ ਦਾ ਪ੍ਰਯੋਗ ਵੀ ਕਰਨਗੇ, ਧੱਕਾ ਵੀ ਕਰਨਗੇ, ਇਹ ਸਾਰਾ ਕੁਝ ਹੀ ਕਰਨਗੇ। ਇਹ ਲੋਕਾਂ ਵੱਲ ਦੇਖਦੇ ਆ ਵੀ ਲੋਕ ਉੱਠਦੇ ਆ ਕਿ ਨਹੀਂ ਉੱਠਦੇ। ਸੋ ਤੁਹਾਡਾ ਫਰਜ਼ ਆ ਬਾਈ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਖਨੌਰੀ ਪਹੁੰਚੋ। ਤੇ 3 ਤਰੀਕ ਨੂੰ ਮੈਂ ਫੇਰ ਕਹਿਣਾ, 3 ਤਰੀਕ ਨੂੰ ਹੁਣ ਜੇ ਤੁਸੀਂ ਨਾ ਨਿਕਲੇ, ਘੇਰਾ ਸਾਨੂੰ ਵੀ ਪਾਉਣਗੇ, ਅਸੀਂ ਵੀ ਤੁਰੇ ਫਿਰਦੇ ਹਾਂ, ਹੋ ਸਾਨੂੰ ਵੀ ਚੱਕਣ। ਪਰ ਜੇ ਤੁਸੀਂ 3 ਤਰੀਕ ਨੂੰ ਨਾ ਨਿਕਲੇ, ਉਹ ਜ਼ਹਿਰਾਂ ਨਾ ਬੰਦ ਕੀਤੀਆਂ, ਤਾਂ ਤੁਹਾਨੂੰ ਲੋੜ ਹੀ ਨਹੀਂ ਪੈਣੀ ਡਾਂਗਾਂ ਮਾਰਨ ਦੀ, ਤੁਹਾਨੂੰ ਲੋੜ ਨਹੀਂ ਪੈਣੀ ਇੱਥੇ ਚਿੱਟੇ ਦੀ, ਲੋੜ ਨਹੀਂ ਪੈਣੀ ਕਿਸੇ ਹੋਰ ਤੰਤਰ ਨੂੰ ਵਰਤਣ ਦੀ, ਕੋਈ ਹੋਰ ਕਾਨੂੰਨ ਨੂੰ ਵਰਤਣ ਦੀ, ਕੋਈ ਕਾਲੇ ਕਾਨੂੰਨ ਲਿਆਉਣ ਦੀ। ਤੁਹਾਨੂੰ ਪਾਣੀਆਂ ਦੀਆਂ ਜ਼ਹਿਰਾਂ ਨਾਲ ਹੀ ਮਾਰ ਦੇਣਗੇ। ਪਾਣੀ ਤਾਂ ਆਪਾਂ ਪੀਣਾ ਹੀ ਆ, ਪਾਣੀ ਨਾ ਪੀਓਗੇ ਤਾਂ ਵੀ ਮਰੋਗੇ, ਜੇ ਜ਼ਹਿਰ ਵਾਲਾ ਪੀਓਗੇ ਤਾਂ ਵੀ ਮਰੋਗੇ, ਦੋਨੇ ਪਾਸੇ ਮੌਤ ਹੈ। ਸੋ ਜੇ ਮੌਤ ਹੀ ਦਿਖਦੀ ਤਾਂ ਫਿਰ ਲੜ ਕੇ ਹੀ ਮਰ ਲਓ ਯਾਰ, ਲੜ ਕੇ ਸੰਘਰਸ਼ ਕਰਕੇ ਜ਼ਹਿਰਾਂ ਬੰਦ ਕਰ ਲਓ ਯਾਰ। ਨਾ ਮਸਲਾ ਹਿੰਦੂ ਦਾ, ਨਾ ਸਿੱਖ ਦਾ, ਨਾ ਮੁਸਲਮਾਨ ਦਾ, ਨਾ ਈਸਾਈ ਦਾ।
ਨਾ ਮਸਲਾ ਪੇਂਡੂ ਸ਼ਹਿਰੀ ਦਾ, ਨਾ ਮਸਲਾ ਅਮੀਰ ਗਰੀਬ ਦਾ, ਪਾਣੀ ਤਾਂ ਹਰ ਇੱਕ ਦੀ ਲੋੜ ਹੈ, ਹਰ ਇੱਕ ਦਾ ਜੀਵਨ ਪਾਣੀ ਆ, ਵਨਸਪਤੀ ਆ ਪਾਣੀ ਹੈ ਕਰਕੇ ਆ, ਸਾਰੀ ਧਰਤੀ ਪਾਣੀ ਕਰਕੇ ਆ, ਜੀਵ ਜੰਤੂ ਇਨਸਾਨ ਪਾਣੀ ਕਰਕੇ ਆ। ਸੋ ਪਾਣੀ ਤੁਹਾਡੇ ਜ਼ਹਿਰ ਬਣਾਤੇ। 3 ਤਰੀਕ ਨੂੰ ਭਰਾਵੋ ਅਸੀਂ ਹਰ ਹਾਲ ਉਹ ਜ਼ਹਿਰਾਂ ਬੰਦ ਕਰਨੀਆਂ ਕਰਾਂਗੇ, ਤੁਹਾਡੇ ਸਹਿਯੋਗ ਨਾਲ, ਤੁਹਾਡੀ ਤਾਕਤ ਨਾਲ, ਤੁਹਾਡੀ ਸ਼ਕਤੀ ਨਾਲ। ਹੁਣ ਮੈਂ ਦੇਖਦਾ ਕਿ ਕਿੰਨੇ ਕੁ ਲੋਕ ਪੰਜਾਬ ਦੇ 3 ਤਰੀਕ ਨੂੰ ਉੱਥੇ ਪਹੁੰਚਦੇ ਤੇ ਕਿੰਨੇ ਕੁ ਲੋਕ ਇੱਥੇ ਖਨੌਰੀ ਵਾਲੇ ਪਾਸੇ ਸਾਡੇ ਆਪ ਮੁਹਾਰੇ ਲੋਕ। ਚਲੋ ਜਥੇਬੰਦੀਆਂ ਦਾ ਕਾਡਰ ਹੁੰਦਾ ਤਾਂ ਪਹੁੰਚ ਹੀ ਰਿਹਾ, ਮੈਂ ਦੇਖਦਾ ਟਰਾਲੀਆਂ ਲੰਘ ਰਹੀਆਂ ਸਾਡੇ ਕੋਲ ਦੀ, ਵੱਡੀ ਗਿਣਤੀ ਜਾ ਰਹੇ ਆ ਉਧਰ ਨੂੰ ਲੋਕ। ਪਰ ਆਪ ਮੁਹਾਰੇ ਜਿਹੜੇ ਸਾਡੀ ਨੌਜਵਾਨੀ ਹਮੇਸ਼ਾ ਸਾਡੇ ਬਾਪੂਆਂ ਦਾ ਅਸੀਂ ਸਹਿਯੋਗ ਦਿੱਤਾ, ਚਾਹੇ ਪਹਿਲਾਂ 20 ਦੇ ਕਿਸਾਨੀ ਮੋਰਚੇ 'ਚ ਤੇ ਚਾਹੇ ਹੁਣ ਜਿਹੜਾ ਮੋਰਚਾ ਸ਼ੁਰੂ ਹੋਇਆ ਸੀ ਉਹਦੇ ਵਿੱਚ ਅਸੀਂ ਆਪਣਾ ਸਹਿਯੋਗ ਪਾਇਆ, ਆਪਣੇ ਬਾਪੂਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ। ਸੋ ਅੱਜ ਲੋੜ ਆ ਬਾਈ, ਕਿਉਂਕਿ ਜੇ ਕੋਈ ਵੀ ਸੰਘਰਸ਼ ਸਾਡਾ ਫੇਲ ਹੁੰਦਾ ਤਾਂ ਭੁੱਲ ਜਾਓ, ਕੋਈ ਵੀ ਸੰਘਰਸ਼ ਸਾਡਾ ਗਾਹਾਂ ਵਾਲੇ ਸਮੇਂ ਦੇ ਵਿੱਚ ਜਿੱਤਿਆ ਨਹੀਂ ਜਾਣਾ, ਸਫਲ ਨਹੀਂ ਹੋਣਾ। ਤੇ ਮੈਂ ਇੱਕ ਬੇਨਤੀ ਹੋਰ ਕਰਦਾ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ, ਜਿਵੇਂ ਬਠਿੰਡੇ ਸਾਡੇ ਕਿਸਾਨ ਯੂਨੀਅਨ ਵਾਲੇ ਬਾਪੂ ਕੁੱਟੇ ਉਗਰਾਹਾਂ ਵਾਲੇ, ਇਹ ਸਿੱਧੂਪੁਰ ਵਾਲੇ ਮੋਰਚਾ ਲਾਈ ਬੈਠੇ ਆ, ਪੰਧੇਰ ਵਰਗੇ ਬੈਠੇ ਨੇ, ਜਾਂ ਹੋਰ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਧਿਰਾਂ ਲੜ ਰਹੀਆਂ, ਤੁਹਾਨੂੰ ਬੇਨਤੀ ਆ ਜਿਵੇਂ ਆਪਾਂ ਦਿੱਲੀ ਇਕੱਠੇ ਹੋਏ ਸੀਗੇ, ਇਸ ਤਰ੍ਹਾਂ ਬਾਈ ਸਾਰੇ ਇਕੱਠੇ ਹੋ ਕੇ ਮੋਰਚਾ ਆਪਾਂ ਸਫਲ ਕਰੀਏ। ਜੇ ਕੋਈ ਵੀ ਮੋਰਚਾ, ਮੈਂ ਪਹਿਲੇ ਕਿਹਾ, ਇੱਕ ਵੀ ਮੋਰਚਾ ਤੁਹਾਡਾ ਅਸਫਲ ਹੋ ਗਿਆ, ਫੇਲ ਹੋ ਗਿਆ, ਸਰਕਾਰ ਨੇ ਤੁਹਾਨੂੰ ਖਦੇੜਤਾ, ਨਖੇੜਤਾ, ਤਾਂ ਆਉਣ ਵਾਲੇ ਸਮੇਂ 'ਚ ਭੁੱਲ ਜਾਓ ਵੀ ਤੁਸੀਂ ਕੋਈ ਵੀ ਆਪਣਾ ਹੱਲ ਮਸਲੇ ਦਾ, ਆਪਣੇ ਹੱਕ ਦੀ ਗੱਲ, ਆਪਣੀਆਂ ਮੰਗਾਂ ਦੀ ਗੱਲ ਤੁਸੀਂ ਕਿਸੇ ਤਰੀਕੇ ਨਾਲ ਮਨਵਾ ਲਓਗੇ, ਤੁਹਾਡੇ ਸਾਰੇ ਮੋਰਚੇ ਮੁੜ ਕੇ ਫੇਲ ਕਰਨਗੇ। ਸੋ ਆਓ ਮੇਰਾ ਵੀਰ, ਵੱਧ ਤੋਂ ਵੱਧ ਸੰਗਤ ਗਿਣਤੀ ਦੇ ਵਿੱਚ, ਨੌਜਵਾਨਾਂ ਦੀ ਖਾਸ ਤੌਰ ਤੇ ਮੈਂ ਕਹਿੰਦਾ ਅਪੀਲ ਆ ਨੌਜਵਾਨਾਂ ਤੁਹਾਨੂੰ, ਖਨੌਰੀ ਪਹੁੰਚੋ ਤੇ 3 ਤਰੀਕ ਨੂੰ ਲੁਧਿਆਣੇ ਪਹੁੰਚੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।